ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਸਵੇਰ ਦੇ ਜਿਹੜੇ ਪੌਣੇ ਅੱਠ ਆ, ਤਰੀਕ ਹੈਗੀ ਆ ਅਠਾਈ ਅਗਸਤ, ਦਿਨ ਵੀਰਵਾਰ। ਹਰੀਕੇ ਵਾਲੇ ਹੈਡ ਤੋਂ ਮੈਂ ਚੌਵੀ ਘੰਟੇ ਬਾਅਦ ਲਾਈਵ ਹੋਣ ਦਾ ਮੇਰਾ ਇੱਕ ਕਾਰਨ ਹੈ, ਕਿਉਂਕਿ ਮੈਂ ਪੰਜਾਬ ਵਾਲਿਆਂ ਨੂੰ, ਆਪਦੇ ਭਾਈਚਾਰੇ ਨੂੰ ਦੱਸਣਾ ਚਾਹੁੰਦਾ, ਕੋਈ ਚੰਗੀ ਖਬਰ ਸੁਣਾਉਣ ਵਾਸਤੇ ਮੈਂ ਅੱਜ ਲਾਈਵ ਨਹੀਂ ਹੋਇਆ। ਜਿਹੜੀ ਖਤਰਾ ਹੈ ਉਹ ਨਹੀਂ ਟਲਿਆ ਅਜੇ ਪੰਜਾਬ ਤੋਂ। ਔਰ ਕੱਲ੍ਹ ਦੇ ਹਿਸਾਬ ਦੇ ਮੁਤਾਬਕ ਜਿਹੜਾ ਅੱਜ ਚੌਵੀਆਂ ਘੰਟਿਆਂ 'ਚ ਪਾਣੀ ਜਿਹੜਾ ਥੱਲੇ ਡਾਊਨ ਸਟ੍ਰੀਮ ਚੱਲ ਰਹੀ ਆ, ਉਹ ਦੋ ਲੱਖ ਚੌਂਹਠ ਪੈਂਹਠ ਹਜ਼ਾਰ ਹੋ ਗਿਆ, ਕਿਉਂਕਿ ਚਾਰ ਪੰਜ ਹਜ਼ਾਰ ਦਾ ਜਿਹੜਾ ਵਾਧਾ ਹੋ ਗਿਆ। ਔਰ ਮਗਰੋਂ ਜਿਹੜੀ ਆਮਦ ਆ ਉਹ ਦੋ ਅੱਸੀ, ਪਚਾਸੀ, ਨੱਬੇ ਦੇ ਲਾਗੇ ਆ। ਪਰ ਖਤਰੇ ਵਾਲੀ ਖਬਰ ਇਹ ਆ ਵੀ ਪੌਂਗ ਡੈਮ ਤੋਂ ਅੱਜ ਜਿਹੜੇ ਗੇਟ ਚੁੱਕੇ ਜਾਣਗੇ, ਔਰ ਜਦੋਂ ਗੇਟ ਚੁਕੀਚੇ ਤੇ ਇੱਕ ਲੱਖ ਦਸ ਜਾਂ ਸਵਾ ਲੱਖ ਪਾਣੀ ਛੱਡਿਆ ਜਾਵੇਗਾ ਤੇ ਤਬਾਹੀਆਂ ਮਚਾਉਂਦਾ ਆਵੇਗਾ ਪਾਣੀ। ਇਸ ਕਰਕੇ ਪ੍ਰਸ਼ਾਸਨ ਵੀ ਜਿਹੜਾ ਉਹ ਉਹ ਗੇਟ ਜਿਹੜੇ ਆ ਉਹ ਚੁੱਕ ਰਿਹਾ ਹੈ। ਆ ਪਾਣੀ ਦੀ ਤੇਜ਼ੀ ਤੁਸੀਂ ਦੇਖ ਸਕਦੇ ਹੋ। ਮੈਂ ਥੱਲੇ ਫ- ਜਿਹੜਾ ਹਰੀਕੇ ਵਾਲੇ ਹੈਡ ਤੋਂ ਥੱਲੇ ਨੂੰ ਪਾਣੀ ਜਾ ਰਿਹਾ। ਮੈਂ ਆਪਦੇ ਭਾਈਚਾਰੇ ਨੂੰ ਇਹੀ ਦੱਸਣਾ ਚਾਹੁੰਦਾ ਕਿ ਤਗੜੇ ਹੋ ਕੇ ਤੁਸੀਂ ਉੱਚੀਆਂ ਥਾਵਾਂ ਤੇ ਚਲੇ ਜਾਓ, ਕਿਉਂਕਿ ਇਹ ਲੰਬਾ ਸਮਾਂ ਜਿਹੜਾ ਇਹ ਪਾਣੀ ਇਸ ਵਾਰੀ ਚੱਲਣ ਦੇ ਆਸਾਰ ਬਣੇ ਹੋਏ ਆ। ਔਰ ਪੌਂਗ ਡੈਮ ਤੋਂ ਜਿਹੜਾ ਪਾਣੀ ਬਹੁਤ ਵੱਡੇ ਪੱਧਰ ਤੇ ਛੱਡੀਚੇਗਾ ਔਰ ਉਹ ਹਰੀਕੇ ਵਾਲੇ ਹੈਡ ਤੋਂ ਹੀ ਥੱਲੇ ਨੂੰ ਕ੍ਰਾਸ ਹੋਵੇਗਾ ਔਰ।